ਜਿੱਦਾਂ ਮੈਂ ਦੇਖਿਆ ਸੀਗਾ ਵੀ ਜਿੱਦਾਂ ਮੈਂ ਟੀ ਵੀ ਚੈਨਲ 'ਤੇ ਉਹਨਾਂ ਨੂੰ ਦੇਖਦਾ ਸੀ, ਬੜੇ ਡੀਸੈਂਟ ਪਰਸਨ ਨੇਗੇ, ਬੜੇ ਡਾਊਨ ਟੂ ਅਰਥ ਪਰਸਨ ਨੇ। ਮਤਲਬ ਮੈਂ ਉਹਨਾਂ ਨੂੰ ਜਿੱਦਾਂ ਵਾਰਤਾਲਾਪ ਕੀਤੀ ਕੁਝ ਗੱਲਾਂ ਦੇ ਉੱਤੇ ਦਸਤਾਰ ਸਜਾਉਣ ਦੇ ਨਾਲ ਨਾਲ ਹੀ, ਅਤੇ ਬੜਾ ਵਧੀਆ ਲੱਗਿਆ ਉਹਨਾਂ ਨੂੰ ਮਿਲ ਕੇ। ਉਹਨਾਂ ਨੂੰ ਮੇਰੀ ਦਸਤਾਰ ਜਿਹੜੀ ਮੈਂ ਉਹਨਾਂ ਦੇ ਸਜਾਈ, ਉਹਨਾਂ ਨੂੰ ਬਹੁਤ ਪਸੰਦ ਆਈ, ਮਤਲਬ ਬਹੁਤ ਕੰਫਰਟੇਬਲ ਫੀਲ ਕੀਤਾ ਉਹਨਾਂ ਨੇ। ਇਸ ਤੋਂ ਇਲਾਵਾ ਕਈ ਗਾਣਿਆਂ ਦੇ ਵਿੱਚ ਵੀ ਮੈਂ ਪੱਗਾਂ ਬੰਨ੍ਹ ਚੁੱਕਿਆ। ਦਿਲਪ੍ਰੀਤ ਢਿੱਲੋਂ ਜੀ ਦੇ ਵੀ ਮੈਂ ਦਸਤਾਰ ਸਜਾ ਚੁੱਕਿਆ। ਹੋਰ ਵੀ ਕਈ ਪੰਜਾਬੀ ਕਲਾਕਾਰਾਂ ਦੇ ਮੈਂ ਸੋਹਣੀ ਸੋਹਣੀਆਂ ਦਸਤਾਰਾਂ ਸਜਾ ਚੁੱਕਿਆ।
ਕਿਆ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅਮਰਦੀਪ ਸਿੰਘ ਹੈ ਜੀ।
ਕਾਹਦਾ ਕੰਮ ਕਰਦੇ ਹੋ ਤੁਸੀਂ?
ਸਾਡਾ ਦਸਤਾਰਾਂ ਸਜਾਉਣ ਦਾ ਟਰਬਨ ਸੈਂਟਰ ਹੈ, ਸੱਤ ਕਰਤਾਰ ਟਰਬਨ ਟ੍ਰੇਨਿੰਗ ਸੈਂਟਰ, ਪਟਿਆਲਾ ਦੇ ਵਿੱਚ ਜੀ।
ਕਿੰਨੇ ਸਾਲ ਤੋਂ ਕਰਦੇ ਹੋ ਜੀ?
ਸਰ, ਮੈਨੂੰ ਅਠਾਰਾਂ ਉੱਨੀ ਸਾਲ ਹੋ ਗਏ ਦਸਤਾਰਾਂ ਦੀ ਸੇਵਾ ਕਰਦੇ ਨੂੰ।
ਕਿਹੜੀ ਕਿਹੜੀ ਥਾਂ ਤੋਂ ਤੁਹਾਡੇ ਕੋਲ ਆਉਂਦੇ ਆ ਜਾਂ ਕਿੱਦਾਂ ਮਸ਼ਹੂਰ ਕੀ?
ਸਾਡੇ ਕੋਲੇ ਜੀ ਦੇਖੋ ਸ਼ਹਿਰ ਦੇ ਵਿੱਚ ਕਈ ਜਣੇ ਜਿਹੜੇ ਵਿਆਹਾਂ 'ਤੇ ਆਪਣੇ ਦਸਤਾਰਾਂ ਬਣਾਉਂਦੇ ਨੇ, ਅਸੀਂ ਉਹਨਾਂ ਦੇ ਪੱਗਾਂ ਬੰਨ੍ਹਣ ਜਾਂਦੇ ਹਾਂ।
ਕੁਛ ਆਪਣੇ ਬਾਰੇ ਜਾਣਕਾਰੀ ਦਿਓ ਬਰੀਫ ਦੇ ਵਿੱਚ।
ਮੈਂ ਕਈ ਸੈਲੀਬ੍ਰਿਟੀਆਂ ਦੇ ਵੀ ਦਸਤਾਰਾਂ ਸਜਾ ਚੁੱਕਿਆ, ਜਿੱਦਾਂ ਕਿ ਗੁਰਦਾਸ ਮਾਨ ਸਾਹਿਬ ਅਤੇ ਉਹਨਾਂ ਦੇ ਬੇਟੇ ਗੁਰੀ ਮਾਨ ਦੀ ਵੈਡਿੰਗ 'ਤੇ ਦਸਤਾਰ ਸਜਾਈ ਸੀ, ਜਿੱਦਾਂ ਦਿਲਜੀਤ ਦੋਸਾਂਝ ਜੀ ਅਤੇ ਰਣਜੀਤ ਬਾਵਾ ਜੀ, ਪਰਮੀਸ਼ ਵਰਮਾ ਜੀ ਅਤੇ ਹੋਰ ਵੀ ਕਈ ਪੰਜਾਬੀ ਕਲਾਕਾਰ ਜਿਨ੍ਹਾਂ ਦੇ ਮੈਂ ਹੁਣ ਤੱਕ ਦਸਤਾਰਾਂ ਸਜਾ ਚੁੱਕਿਆ ਜੀ।
ਇਸ ਤੋਂ ਇਲਾਵਾ ਹੋਰ ਫਿਲਮਾਂ ਦੇ ਵਿੱਚ ਜਿੱਦਾਂ ਕਿ ਉਹ ਕੋਈ?
ਹਾਂਜੀ, ਇਸ ਤੋਂ ਇਲਾਵਾ ਕਈ ਗਾਣਿਆਂ ਦੇ ਵਿੱਚ ਵੀ ਮੈਂ ਪੱਗਾਂ ਬੰਨ੍ਹ ਚੁੱਕਿਆ। ਦਿਲਪ੍ਰੀਤ ਢਿੱਲੋਂ ਜੀ ਦੇ ਵੀ ਮੈਂ ਦਸਤਾਰ ਸਜਾ ਚੁੱਕਿਆ। ਹੋਰ ਵੀ ਕਈ ਪੰਜਾਬੀ ਕਲਾਕਾਰਾਂ ਦੇ ਮੈਂ ਸੋਹਣੀ ਸੋਹਣੀਆਂ ਦਸਤਾਰਾਂ ਸਜਾ ਚੁੱਕਿਆ ਅਤੇ ਰੂਟੀਨ ਦੇ ਵਿੱਚ ਵੀ ਅਸੀਂ ਆਪਣੇ ਸੈਂਟਰ ਦੇ ਉੱਤੇ ਪੱਗਾਂ ਬੰਨ੍ਹਦੇ ਰਹਿੰਦੇ ਹਾਂ ਅਤੇ ਕਈ ਮੈਂ ਕੈਂਪ ਵੀ ਲਗਾਉਂਦਾ ਰਹਿੰਦਾ, ਜਿਹੜੇ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਫ੍ਰੀ ਕੈਂਪ ਵੀ ਲਗਾਈਦੇ ਨੇ।
ਅਤੇ ਇੱਕ ਬਹੁਤ ਹੀ ਬਹੁ ਚਰਚਿਤ ਮਾਮਲਾ, ਮਾਮਲਾ ਨਹੀਂ ਕਹਿ ਸਕਦੇ ਆਪਾਂ, ਕਿ ਸਾਹਮਣੇ ਆਈ ਹੈ ਕਿ ਪਟਿਆਲਾ ਸ਼ਹਿਰ ਦੇ ਵਿੱਚ ਕੱਲ੍ਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਆਏ ਸੀਗੇ ਅਤੇ ਜਹਾਂ ਤੱਕ ਲੱਗਦਾ ਕਿ ਉਹਨਾਂ ਦੀ ਪੱਗ ਵੀ ਤੁਹਾਨੂੰ ਬੰਨੀ ਜੀ।
ਜੀ। ਜੀ ਬਿਲਕੁਲ ਜੀ, ਮੈਨੂੰ ਉੱਥੇ ਬੁਲਾਇਆ ਗਿਆ ਸੀ ਬਕਾਇਦਾ ਅਤੇ ਬੜੇ ਮੈਂ ਇਸ ਗੱਲ 'ਤੇ ਪ੍ਰਾਊਡ ਫੀਲ ਕਰਦਾ ਵੀ ਮੈਂ ਪੀ ਐਮ ਸਾਹਿਬ ਦੇ ਦਸਤਾਰ ਸਜਾਈ ਹੈ। ਅਤੇ ਅਸੀਂ ਪਹਿਲਾਂ ਵੀ ਦਸਤਾਰਾਂ ਸਜਾਉਂਦੇ ਰਹਿੰਦੇ ਜਿੱਦਾਂ ਸੈਲੀਬ੍ਰਿਟੀਆਂ ਦੇ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮੈਨੂੰ ਇਹ ਮੌਕਾ ਮਿਲਿਆ। ਉਸ ਅਕਾਲ ਉਸ ਅਕਾਲ ਪੁਰਖ ਪਰਮਾਤਮਾ ਦਾ ਧੰਨਵਾਦ ਕਰਦਾ ਕਿ ਮੈਂ ਇਹ ਮੇਰੇ ਭਾਗ ਆਈ ਹੈ ਵੀ ਮੈਂ ਆਪਣੇ ਦੇਸ਼ ਦੇ ਪੀ ਐਮ ਦੇ ਦਸਤਾਰ ਸਜਾਈ ਹੈ।
ਕਿਹੜੀ ਥਾਂ ਤੋਂ ਕੋਲ ਆਈ ਸੀ, ਕਿਹੜੇ ਬੰਦੇ ਨੇ ਬੁਲਾਇਆ ਸੀਗਾ ਤੁਹਾਨੂੰ, ਕਿਸ ਤਰ੍ਹਾਂ?
ਸਾਨੂੰ ਜੀ ਦੇਖੋ, ਜਦੋਂ ਪੋਲੋ ਗਰਾਊਂਡ ਦੀ ਤਿਆਰੀ ਚੱਲ ਰਹੀ ਸੀ, ਮੈਨੂੰ ਦੋ ਦਿਨ ਪਹਿਲਾਂ ਹੀ ਕੋਲ ਆ ਗਈ ਸੀਗੀ ਅਤੇ ਜਿਨ੍ਹਾਂ ਨੇ ਮੈਨੂੰ ਬੁਲਾਇਆ ਹਰਮੀਤ ਸਿੰਘ ਜੀ ਨੇ ਅਤੇ ਆਪਣੇ ਬਰਾੜ ਸਾਹਿਬ ਨੇ, ਆਪਣਾ ਰਾਜਸਥਾਨ ਦੇ ਐਮ ਐਲ ਏ ਨੇ, ਅਤੇ ਉਹਨਾਂ ਦੀ ਮੈਨੂੰ ਕੋਲ ਆਈ ਸੀਗੀ ਅਤੇ ਮੈਂ ਉਹਨਾਂ ਨਾਲ ਜਾ ਕੇ ਮਿਲਿਆ। ਅਤੇ ਜਿੱਦਾਂ ਤੁਹਾਨੂੰ ਪਤਾ ਵੀ ਪੀ ਐਮ ਨੂੰ ਮਿਲਣਾ ਹੁੰਦਾ ਅਤੇ ਮੇਰੇ ਜੋ ਵੀ ਫੋਟੋਗ੍ਰਾਫ ਜਾਂ ਆਧਾਰ ਕਾਰਡ ਵਗੈਰਾ ਦੀ ਹੁੰਦੀ ਆ, ਉਹ ਸਾਰਾ ਕੁਛ ਲੱਗਿਆ ਅਤੇ ਉਸ ਤੋਂ ਬਾਅਦ ਅਸੀਂ ਉਹਨਾਂ ਦੇ ਜਾ ਕੇ ਕੱਲ੍ਹ ਦਸਤਾਰ ਸਜਾਈ ਹੈ।
ਕਿਸ ਤਰ੍ਹਾਂ ਦਾ ਮਹਿਸੂਸ ਲੱਗ ਰਿਹਾ ਤੁਹਾਨੂੰ, ਕਿੱਦਾਂ ਦਾ ਹੋ ਰਿਹਾ ਕਿ ਪ੍ਰਧਾਨ ਮੰਤਰੀ ਮੋਦੀ ਜੀ ਨਾਲ ਮਿਲ ਕੇ ਤੇ ਪੱਗ ਬੰਨ੍ਹ ਕੇ?
ਬੜਾ ਵਧੀਆ ਲੱਗ ਰਿਹਾ, ਬਟ ਜਿੱਦਾਂ ਮੈਂ ਦੇਖਿਆ ਸੀਗਾ ਵੀ ਜਿੱਦਾਂ ਮੈਂ ਟੀਵੀ ਦੇ ਚੈਨਲ 'ਤੇ ਉਹਨਾਂ ਨੂੰ ਦੇਖਦਾ ਸੀ, ਬੜੇ ਡੀਸੈਂਟ ਪਰਸਨ ਨੇਗੇ, ਬੜੇ ਡਾਊਨ ਟੂ ਅਰਥ ਪਰਸਨ ਨੇ। ਮਤਲਬ ਮੈਂ ਉਹਨਾਂ ਨੂੰ ਜਿੱਦਾਂ ਵਾਰਤਾਲਾਪ ਕੀਤੀ ਕੁਝ ਗੱਲਾਂ ਦੇ ਉੱਤੇ ਦਸਤਾਰ ਸਜਾਉਣ ਦੇ ਨਾਲ ਨਾਲ ਹੀ, ਤੇ ਬੜਾ ਵਧੀਆ ਲੱਗਿਆ ਉਹਨਾਂ ਨੂੰ ਮਿਲ ਕੇ। ਉਹਨਾਂ ਨੂੰ ਮੇਰੀ ਦਸਤਾਰ ਜਿਹੜੀ ਮੈਂ ਉਹਨਾਂ ਦੇ ਸਜਾਈ, ਉਹਨਾਂ ਨੂੰ ਬਹੁਤ ਪਸੰਦ ਆਈ, ਮਤਲਬ ਬਹੁਤ ਕੰਫਰਟੇਬਲ ਫੀਲ ਕੀਤਾ ਉਹਨਾਂ ਨੇ ਪੱਗ ਬੰਨ੍ਹਣ ਤੋਂ ਬਾਅਦ। ਜਿਹੜਾ ਉਹਨਾਂ ਨਾਲ ਸਿਕਿਉਰਿਟੀ ਗਾਰਡ ਖੜ੍ਹੇ ਸੀ, ਉਹਨਾਂ ਨੇ ਵੀ ਸਪੈਸ਼ਲੀ ਇਸ ਗੱਲ ਦੀ ਤਾਰੀਫ ਕੀਤੀ ਕਿ ਤੁਸੀਂ ਜਿਹੜੀ ਦਸਤਾਰ ਪੀ ਐਮ ਸਾਹਿਬ ਦੀ ਸਜਾਈ ਹੈ, ਉਹ ਬਹੁਤ ਸੋਹਣੀ ਲੱਗ ਰਹੀ ਹੈ। ਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ, ਮਤਲਬ ਕਿ ਵਿਦਇਨ ਫਾਈਵ ਮਿੰਟ ਦੇ ਵਿੱਚ ਮੈਂ ਉਹਨਾਂ ਨੂੰ ਦਸਤਾਰ ਸਜਾਤੀ ਸੀ।
ਠੀਕ ਹੈ ਜੀ।
ਧੰਨਵਾਦ ਜੀ।